ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK.boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਸਾਰੇ ਸੂਟ ਟੀਸਟਾ ਬ੍ਰਾਂਡ ਦੇ ਰਹਿਣਗੇ ਜੀ। ਬਹੁਤ ਸੋਹਣੀ ਫੈਬਰਿਕ ਹੈ, ਪਾਰਟੀ ਵੀਅਰ ਜਿਹੜੇ ਸੂਟ ਨੇ ਜੀ ਉਹ ਨੇ। ਤੇ ਜਿਹੜੇ ਇਸ ਤੋਂ ਪਹਿਲਾਂ ਆਪਾਂ ਪਾਈ ਸੀਗੀ 27 ਤਰੀਕ ਦੀ ਵੀਡੀਓ, ਉਹਦੇ ਵਿੱਚ ਹੈਗੇ ਸੀ ਜੀ ਵਿਦਆਊਟ ਲਾਈਨਿੰਗ। ਇਹਨਾਂ ਦੇ ਸ਼ਰਟਾਂ ਤੇ ਲਾਈਨਿੰਗ ਲੱਗੇਗੀ ਜੀ। ਸਲਵਾਰ ਤੇ ਤੁਸੀਂ ਜੇ ਲਾਈਕ ਕਰਦੇ ਹੋ ਤਾਂ ਲਾ ਸਕਦੇ ਹੋ, ਨਹੀਂ ਨਾ ਵੀ ਲਾਇਓ। ਬਹੁਤ ਸੋਹਣੀ ਫੈਬਰਿਕ ਹੈ, ਬਹੁਤ ਸੋਹਣੇ ਪ੍ਰਿੰਟ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਕਲਰ ਆਪਾਂ ਨੇ ਵੀਡੀਓ ਦੇ ਵਿੱਚ ਉਹੀ ਦਿਖਾਉਣੇ ਨੇ ਜੀ ਜਿਹੜੇ ਆਪਣੇ ਕੋਲ ਅਵੇਲੇਬਲ ਨੇ। ਜਿਹੜੇ ਨਹੀਂ ਹੈਗੇ ਉਹ ਆਪਾਂ ਨਹੀਂ ਦਿਖਾਵਾਂਗੇ ਜੀ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਆਪਣੇ ਕੋਲ ਸਿੰਗਲ ਸਿੰਗਲ ਸੂਟ ਹੀ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣਾ ਦੂਸਰਾ ਚੈਨਲ ਹੈਗਾ ਰਾਜਵਿੰਦਰ ਬਲੌਗ ਜੀ, ਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਤੇ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਉਹਨੂੰ ਵੀ ਫੋਲੋ ਕਰੋ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਦੋਨਾਂ ਚੈਨਲਾਂ ਦੀ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਭੈਣ ਕੋਲੇ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਜਾ ਸਕੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਾਰਿਆਂ ਤੋਂ ਪਹਿਲਾ ਸੂਟ ਰਹੇਗਾ ਇਸ ਤਰ੍ਹਾਂ ਦਾ, ਰਸਟ ਕਲਰ ਹੈ, ਬਹੁਤ ਪਿਆਰਾ। ਇਹ ਪਿਛਲੇ ਸਾਲ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਸੀ, ਹੁਣ ਵੀ ਆਪਾਂ ਨੇ ਸਟਾਰਟ ਕਰ ਲਿਆ ਜੀ ਇਹ ਡਿਜ਼ਾਈਨ। ਦੇਖਦੇ ਹਾਂ ਵੀ ਹੁਣ ਵੀ ਕਸਟਮਰ ਇਹਨੂੰ ਲਾਈਕ ਕਰਦਾ। ਵੈਸੇ ਇਹ ਤਾਂ ਚੀਜ਼ ਵਧੀਆ ਹੀ ਹੈ ਜੀ। ਇਹ ਗਰਮੀ ਵਾਲੀ ਹੈਗੀ ਹੈ ਜੀ ਟੀਸਟਾ। ਇਹਨੂੰ ਬਹੁਤ, ਵੈਸੇ ਤਾਂ ਇਹ ਬਿਨਾਂ ਲਾਈਨਿੰਗ ਬਣ ਜੂਗੀ, ਕੋਈ ਐ ਨਹੀਂ ਹੈਗਾ ਵੀ ਜਿਹੜਾ ਨਹੀਂ ਵੀ ਪਸੰਦ ਕਰਦਾ ਤਾਂ ਉਹ ਬਿਨਾਂ ਲਾਈਨਿੰਗ ਤੋਂ ਬਣਾ ਸਕਦਾ। ਪਰ ਜੇ ਅਸੀਂ ਤੁਹਾਨੂੰ ਇਹੀ ਰਾਏ ਦੇਵਾਂਗੇ, ਬੈਸਟ ਰਹੇਗਾ ਵੀ ਤੁਸੀਂ ਇਹਦੇ ਲਾਈਨਿੰਗ ਲਾ ਲਓ, ਕਿਉਂ ਮਹਿੰਗਾ ਸੂਟ ਹੈ ਜੀ, ਫਿਰ ਬਾਅਦ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਕੋਈ ਚੱਕਰ ਨਹੀਂ, ਹੁਣ ਤਾਂ ਫੁੱਲ ਵੈਲ ਜਿਹੜੀ ਬਿਮਲ ਦੀ ਆਪਾਂ ਲਾ ਰਹੇ ਹਾਂ ਜੀ, ਠੰਡੀ ਹੁੰਦੀ ਆ ਉਹ, ਬਿਲਕੁਲ ਲਾਈਟ weight ਹੁੰਦੀ ਹੈ, ਲਾਈਨਿੰਗ ਬਹੁਤ ਵਧੀਆ ਹੁੰਦੀ ਹੈ, ਕੋਈ ਪਤਾ ਨਹੀਂ ਲੱਗਦਾ। ਅਸੀਂ ਸਾਰੇ ਸੂਟਾਂ ਦੀ ਲਾ ਰਹੇ ਹਾਂ ਗਰਮੀ ਸਰਦੀ ਵਾਲਿਆਂ ਦੇ। ਦੇਖੋ ਜੀ, ਇਹਦਾ ਇਸ ਤਰ੍ਹਾਂ ਦਾ ਪ੍ਰਿੰਟ ਰਹੇਗਾ ਜੀ, ਬਹੁਤ ਸੋਹਣਾ। ਦੇਖੋ ਜੀ, ਆਪਾਂ ਤੁਹਾਨੂੰ ਸਟੈਂਪ ਦਿਖਾਵਾਂਗੇ, ਟੀਸਟਾ ਦੀ ਸਟੈਂਪ ਲੱਗੀ ਹੋਈ ਹੈ ਇਹਦੇ ਉੱਪਰ। ਲਓ ਜੀ, ਤੇ ਇਹਦੇ ਨਾਲ ਆਪਾਂ ਨੇ ਰਸਟ ਕਲਰ ਦੀ ਰੱਖੀ ਹੈ ਜੀ ਸਲਵਾਰ। ਲਓ ਜੀ, ਮੈਚਿੰਗ ਸੂਟ ਹੈ ਇਹ, ਬਹੁਤ ਸੋਹਣਾ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ, ਰਸਟ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਦੇਖੋ, ਲਓ ਸਕਰੀਨਸ਼ਾਟ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ। ਜਿੰਨੇ ਵੀ ਅੱਜ ਸੂਟ ਰਹਿਣਗੇ ਜੀ, ਸਾਰੇ ਟੀਸਟਾ ਬ੍ਰਾਂਡ ਦੇ ਰਹਿਣਗੇ। ਬਹੁਤ ਸੋਹਣੀ ਫੈਬਰਿਕ ਹੈ, ਪਾਰਟੀ ਵੀਅਰ ਸੂਟ ਨੇ, ਗਰਮੀ ਦੇ ਵਿੱਚ ਕਿਵੇਂ ਮਰਜ਼ੀ ਪਾ ਸਕਦੇ ਹਾਂ ਆਪਾਂ ਆਰਾਮਦਾਇਕ। ਲਓ ਜੀ, ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 2150 ਰੁਪਏ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ ਪੰਜਾਬ ਦੇ ਵਿੱਚ। ਜੇ ਕੋਈ ਪੰਜਾਬ ਤੋਂ ਬਾਹਰ ਹੈ ਜੀ ਤਾਂ ਬਣਦੇ ਚਾਰਜਸ ਲੱਗ ਜਾਣਗੇ। ਲਓ ਦੇਖੋ ਜੀ, ਇੱਕ ਕਲਰ ਇਹ ਆ ਗਿਆ ਜੀ, ਦੂਸਰਾ ਕਲਰ ਆ ਗਿਆ ਇਹਦੇ ਵਿੱਚ ਮਹਿਰੂਨ ਤੇ ਮਾਊਸ ਦਾ ਕੰਬੀਨੇਸ਼ਨ ਹੈ, ਇਹ ਬਹੁਤ ਪਿਆਰਾ। ਦੇਖੋ ਜੀ ਕਿੰਨਾ ਸੋਹਣਾ ਜਿਹੜਾ ਆਪਾਂ ਨੇ ਮਾਊਸ ਦਾ ਤੇ ਮਹਿਰੂਨ ਦਾ ਕੰਬੀਨੇਸ਼ਨ ਹੈ। ਬਾਕੀ ਅਗਰ ਜੇ ਤੁਸੀਂ ਇਹਨੂੰ ਮਹਿਰੂਨ ਬੇਸ ਕਲਰ ਦੀ ਸਲਵਾਰ ਰੱਖਣੀ ਚਾਹੁੰਦੇ ਹੋ ਤਾਂ ਤੁਹਾਡੀ ਚੋਇਸ ਹੈ ਜੀ। ਇਹ ਵੀ ਟੀਸਟਾ ਬ੍ਰਾਂਡ ਰਹੇਗਾ। ਦੇਖੋ, ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲਓ ਸਕਰੀਨਸ਼ਾਟ ਜਲਦੀ ਜਲਦੀ। ਸਿੰਗਲ ਸਿੰਗਲ ਸੂਟ ਹੀ ਨੇ ਜੀ। ਪਤਾ ਕੀ ਹੈ, ਟੀਸਟਾ ਦੇ ਫਿਰ ਆਪਾਂ ਥੋੜ੍ਹੇ ਜਿਹੇ ਕੋਸਟਲੀ ਪੈ ਜਾਂਦੇ ਨੇ। ਇੱਕ ਵਾਰ ਸੈਂਪਲ ਵਜੋਂ ਲੈ ਆਉਂਦੇ ਆ, ਬਾਕੀ ਜੇ ਕਸਟਮਰ ਨੂੰ ਜ਼ਿਆਦਾ ਚਾਹੀਦਾ ਹੁੰਦਾ ਤਾਂ ਆਪਾਂ ਦੁਬਾਰਾ ਤੋਂ ਰਿਪੀਟ ਦੇ ਵਿੱਚ ਮੰਗਵਾ ਕੇ ਦੇ ਦਿੰਦੇ ਹਾਂ। ਦੇਖੋ ਜੀ, ਲਓ ਜੀ, ਕਿੰਨਾ ਪਿਆਰਾ ਕਲਰ ਹੈ, ਕਿੰਨਾ ਸੋਹਣਾ ਕੰਬੀਨੇਸ਼ਨ ਹੈ, ਸਰਦਾਰੀ ਜੀ ਲੁੱਕ ਦਾ ਸੂਟ ਹੈ। ਬਾਕੀ ਜੇ ਤੁਹਾਡੀ ਚੋਇਸ ਹੈ ਤਾਂ ਇਹ ਵੀ ਲਗਵਾ ਸਕਦੇ ਹੋ, ਜੇ ਮਾਊਸ ਰੱਖਣਾ ਤਾਂ ਮਾਊਸ ਵੀ ਰੱਖ ਸਕਦੇ ਹੋ। 2150 ਰੁਪਏ ਸੂਟ ਦਾ ਪ੍ਰਾਈਸ ਰਹੇਗਾ ਜੀ। ਦੋ ਕਲਰ ਆ ਗਏ ਜੀ ਇਹਦੇ ਵਿੱਚ। ਤੀਸਰਾ ਕਲਰ ਆ ਗਿਆ ਜੀ, ਇਹ ਵੀ ਟੀਸਟਾ ਬ੍ਰਾਂਡ ਦਾ ਰਹੇਗਾ। ਇਹ ਆਪਣੇ ਕੋਲੇ 5 ਮੀਟਰ ਸੂਟ ਹੈ। ਜੇ ਮੇਰੀ ਭੈਣ ਨੇ ਕਿਸੇ ਨੇ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਲੈ ਸਕਦੇ ਹੋ। ਜੇ ਤੁਸੀਂ ਨੇ ਇਹ ਮੈਚਿੰਗ ਕਰਨਾ ਤਾਂ ਇਹਦੇ ਨਾਲ ਆਫ ਵਾਈਟ ਸਲਵਾਰ ਲੱਗ ਜੇਗੀ। ਮੈਂ ਤੁਹਾਨੂੰ ਲਾ ਕੇ ਦਿਖਾ ਦਿੰਦੀ ਹਾਂ। ਆਫ ਵਾਈਟ ਸਲਵਾਰ ਸੀਗੀ, ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਨਾਲ ਆਫ ਵਾਈਟ ਦੀ ਸਲਵਾਰ ਮੈਚਿੰਗ ਕਰ ਦਾਂਗੇ ਜੇ ਤੁਸੀਂ ਇਹਦੇ ਨਾਲ ਲੱਗੂਗੀ। ਵੈਸੇ ਅਸੀਂ ਆਫ ਵਾਈਟ ਲਾ ਰਹੇ ਹਾਂ ਜੀ। ਜੇ ਤੁਸੀਂ ਇਹਦੇ ਨਾਲ ਹਨਾ ਬੇਸ ਕਲਰ ਦੀ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਬੇਸ ਦੀ, ਪਤਾ ਕੀ, ਜੇ ਬੇਸ ਕਲਰ ਦੀ ਰੱਖ ਲਈ ਨਾ, ਇਹ ਬਾਹਲਾ ਭੜਕੀਲਾ ਹੋ ਜਾਏਗਾ। ਦੇਖੋ, ਇਹ ਬਾਹਲਾ ਭੜਕੀਲਾ ਹੋ ਜਾਏਗਾ, ਫਰੋਜੀ ਫਰੋਜੀ। ਬਾਕੀ ਤੁਹਾਡੀ ਚੋਇਸ ਆ, ਅਸੀਂ ਤੁਹਾਨੂੰ ਵਧੀਆ ਰਾਏ ਦੇਵਾਂਗੇ ਜੀ, ਗਲਤ ਰਾਏ ਨਹੀਂ ਦਿੰਦੇ। ਜੇ ਤੁਸੀਂ ਆਲ ਓਵਰ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਆਲ ਓਵਰ ਵੀ ਰੱਖ ਸਕਦੇ ਹੋ। ਆਲ ਓਵਰ ਥੋੜ੍ਹਾ ਕੋਸਟਲੀ ਪੈ ਜਾਏਗਾ ਕਿਉਂ 5 ਮੀਟਰ ਟੀਸਟਾ ਬ੍ਰਾਂਡ ਦਾ ਸੂਟ ਰਹੇਗਾ। ਜੇ ਤੁਸੀਂ ਇਹਨੂੰ ਮੈਚਿੰਗ ਕਰੋਗੇ ਜੀ ਤਾਂ ਤੁਹਾਨੂੰ ਇਹ 2150 ਰੁਪਏ ਦਾ ਪਏਗਾ। ਜੇ ਤੁਸੀਂ ਇਹਨੂੰ ਕਰੋਗੇ ਜੀ ਆਲ ਓਵਰ ਤਾਂ ਤੁਹਾਨੂੰ ਪਏਗਾ ਇਹ 3000 ਦਾ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਟੀਸਟਾ ਦੇ ਵਧੀਆ ਬ੍ਰਾਂਡ ਵਾਲਾ ਤੁਹਾਨੂੰ ਸੂਟ ਮਿਲੇਗਾ ਜੀ। ਲਓ ਜੀ, ਦੇਖੋ, ਆਫ ਵਾਈਟ ਨਾਲ ਵੀ ਰੱਖ ਸਕਦੇ ਹੋ, ਆਲ ਓਵਰ ਵੀ ਰੱਖ ਸਕਦੇ ਹੋ। ਇਸ ਤੋਂ ਬਾਅਦ ਆ ਗਿਆ ਜੀ ਇਸ ਤਰ੍ਹਾਂ ਦਾ ਨੇਵੀ ਬਲੂ ਕਲਰ ਹੈ। ਇਹ ਵੀ ਟੀਸਟਾ ਦਾ ਬਹੁਤ ਸੋਹਣਾ ਨਿਊ ਪ੍ਰਿੰਟ ਆਇਆ। ਦੇਖੋ ਜੀ, ਦੇਖੋ, ਇਹਦੇ ਨਾਲ ਤੁਸੀਂ ਚਾਹੋ ਤਾਂ ਬੇਸ ਕਲਰ ਦੀ ਸਲਵਾਰ ਵੀ ਰੱਖ ਸਕਦੇ ਹੋ। ਇਹਦੀ ਸਾਡੀ ਸਲਵਾਰ ਆਉਣੀ ਹੈ ਜੀ, ਉਹਨਾਂ ਕੋਲ ਕਲਰ ਖਤਮ ਸੀਗਾ। ਦੇਖੋ, ਜੇ ਤੁਸੀਂ ਆਫ ਵਾਈਟ ਰੱਖਣੀ ਚਾਹੁੰਦੇ ਹੋ ਤਾਂ ਤੁਸੀਂ ਆਫ ਵਾਈਟ ਵੀ ਰੱਖ ਸਕਦੇ ਹੋ। ਜੇ ਤੁਸੀਂ ਕਹੋ ਵੀ ਅਸੀਂ ਨੇਵੀ ਬਲੂ ਲੈਣੀ ਹੈ ਤਾਂ ਨੇਵੀ ਬਲੂ ਵੀ ਲੈ ਸਕਦੇ ਹੋ। ਦੇਖੋ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਦੇਖੋ, ਜੇ ਤੁਹਾਨੂੰ ਪਸੰਦ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਹੈਗਾ, ਕਲਰ ਡਿਜ਼ਾਈਨ ਬਣਿਆ ਹੋਇਆ। ਇਹਦੇ ਵਿੱਚ ਆ ਗਏ ਜੀ ਚਾਰ ਕਲਰ। ਇਸ ਤੋਂ ਬਾਅਦ ਇਹ ਆ ਗਿਆ ਜੀ ਬਲੈਕ ਕਲਰ। ਲਓ ਜੀ, ਦੇਖੋ, ਇਸ ਤਰ੍ਹਾਂ ਇਹ ਬਲੈਕ ਕਲਰ ਆ ਗਿਆ ਇਹਦੇ ਵਿੱਚ। ਇਹਦੇ ਨਾਲ ਆਪਾਂ ਨੇ ਬਲੈਕ ਕਲਰ ਦੀ ਸਲਵਾਰ ਰੱਖੀ ਹੈ, ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਮੈਚਿੰਗ ਸੂਟ ਦਾ ਪ੍ਰਾਈਸ ਆਪਾਂ ਤੁਹਾਨੂੰ ਦੱਸ ਦਿੱਤਾ ਜੀ ਆਲ ਓਵਰ ਦਾ। ਇਹ ਜਿਹੜੇ ਆਲ ਓਵਰ ਸੀ, ਉਹਦਾ ਆਲ ਓਵਰ ਹੀ ਦੱਸਿਆ ਹੈਗਾ। ਇਹ ਮੈਚਿੰਗ ਸੂਟ ਨੇ ਆਪਣੇ ਕੋਲ। ਦੇਖੋ ਜੀ, ਬਲੈਕ ਕਲਰ ਦੀ ਸਲਵਾਰ ਹੈ, ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਪ੍ਰਿੰਟ ਹੈ। ਲਓ ਸਕਰੀਨਸ਼ਾਟ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰੋ ਜੀ ਤੁਸੀਂ। ਇਹ ਹੋ ਗਿਆ। ਇਸ ਤੋਂ ਬਾਅਦ ਆ ਗਿਆ ਜੀ ਇਸ ਤਰ੍ਹਾਂ ਦਾ ਨਾਭੀ ਮਹਿਰੂਨ ਜਿਹਾ ਕਲਰ ਹੈ। ਲਓ ਜੀ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਇਹਦਾ ਵੀ। ਇਸ ਦਾ ਵੀ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਹੋਣਗੇ ਜੀ। ਦੇਖੋ, ਇਹਦੇ ਵੀ ਆਪਾਂ ਬੇਸ ਕਲਰ ਦੀ ਸਲਵਾਰ ਰੱਖੀ ਹੈ ਨਾਲ। ਜੇ ਇਹਦੇ ਵਿੱਚ ਹਨਾ ਆਪਾਂ ਆਫ ਵਾਈਟ ਜਾਂ ਕੋਈ ਹੋਰ ਲਾਉਂਦੇ, ਉਹ ਲੱਗਦੀ ਨਹੀਂ ਤੀ, ਆਊਟ ਲੱਗਦੀ ਸੀ। ਦੇਖੋ ਕਿੰਨਾ ਪਿਆਰਾ ਕਲਰ ਹੈ, ਕਿੰਨਾ ਪਿਆਰਾ ਪ੍ਰਿੰਟ ਹੈ। ਲੈ ਕੇ ਸਕਰੀਨਸ਼ਾਟ, ਸਾਰਿਆਂ ਦਾ ਸੇਮ ਪ੍ਰਾਈਜ਼ ਹੀ ਰਹੇਗਾ ਅੱਜ ਵਾਲੇ ਸੂਟਾਂ ਦਾ, ਬਾਕੀ ਤੁਹਾਡੀ ਚੋਇਸ ਹੈ ਜੀ। ਲਓ ਜੀ, ਦੇਖੋ, ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਕਲਰ, ਬਹੁਤ ਪਿਆਰਾ ਕਲਰ ਹੈ ਦੇਖੋ। ਲਓ ਜੀ, ਇਸ ਤਰ੍ਹਾਂ ਦਾ ਪ੍ਰਿੰਟ ਹੈ। ਦੇਖੋ ਪ੍ਰਿੰਟ ਕਿੰਨਾ ਸੋਹਣਾ ਬਣਿਆ ਹੋਇਆ ਹੈ, ਅਲੱਗ ਜਿਹੀ ਚੀਜ਼ ਹੈ। ਤੇ ਇਹਦੇ ਨਾਲ ਆਪਾਂ ਨੇ ਰੱਖੀ ਹੈ ਜੀ ਆਫ ਵਾਈਟ ਨਾਲ ਸਲਵਾਰ ਮੈਚਿੰਗ। ਬਾਕੀ ਤੁਹਾਡੀ ਚੋਇਸ ਹੈ। ਜੇ ਤੁਸੀਂ ਬੇਸ ਕਲਰ ਦੀ ਉਹੀ ਗੱਲ ਹੈ ਜੀ, ਰੱਖ ਕੇ ਬਾਹਲਾ ਭੜਕੀਲਾ ਹੋ ਜਾਊਗਾ। ਇਹਦੇ ਨਾਲ ਆਪਾਂ ਦੋ ਕਲਰ ਇਸ ਤਰ੍ਹਾਂ ਦਾ ਲਾਈਟ ਤੇ ਡਾਰਕ ਕੰਬੀਨੇਸ਼ਨ, ਲਾਈਟ ਤੇ ਡਾਰਕ ਦਾ ਆਪਾਂ ਦੁਪੱਟਾ ਟਾਈ ਡਾਈ ਕਰਵਾ ਕੇ ਬਹੁਤ ਸੋਹਣੀ ਪ੍ਰਿੰਟਿੰਗ ਬਣ ਜਾਏਗੀ ਜੀ ਇਹਦੀ। ਬਹੁਤ ਸੋਹਣਾ ਦੁਪੱਟਾ ਬਣੇਗਾ, ਲੁੱਕ ਬਦਲ ਜਾਂਦੀ ਹੈ ਸੂਟ ਦੀ ਦੁਪੱਟੇ ਦੇ ਨਾਲ। ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ, ਇਹ ਪ੍ਰਿੰਟ ਨਹੀਂ ਛੱਡਣ ਵਾਲੇ ਹੈਗੇ। ਦੇਖੋ ਜੀ, ਲਓ ਜੀ, ਇਹ ਹੋ ਗਏ ਜੀ। ਇਸ ਤੋਂ ਬਾਅਦ ਆਪਾਂ ਇੱਕ ਦੋ ਕਲਰ ਦਿਖਾਉਂਦੇ ਹਾਂ ਤੁਹਾਨੂੰ। ਇਹ ਵੀ ਤੁਹਾਨੂੰ ਟੀਸਟਾ ਬ੍ਰਾਂਡ ਦਾ ਰਹੇਗਾ ਜੀ। ਲਓ, ਵਾਈਨ ਕਲਰ ਹੈ ਇਸ ਤਰ੍ਹਾਂ ਦਾ, ਬਹੁਤ ਸੋਹਣੀ ਪਿਆਰੀ ਫੈਬਰਿਕ ਹੈ। ਦੇਖੋ ਸਟੈਂਪ ਲੱਗੀ ਹੋਊਗੀ, ਵਾਈਨ ਕਲਰ ਹੈ ਇਹਦੇ ਵਿੱਚ। ਸਾਰਿਆਂ ਦਾ ਸੇਮ ਪ੍ਰਾਈਸ ਰਹੇਗਾ 2150 ਰੁਪਏ ਦੇ ਵਿੱਚ। ਇੱਕ ਮਿਲ ਜੇਗਾ ਜੀ ਤੁਹਾਨੂੰ ਇਹਦੇ ਵਿੱਚ ਬਲੈਕ। ਦੇਖੋ ਜੀ, ਇੱਕ ਇਹਦੇ ਵਿੱਚ ਬਲੈਕ ਮਿਲ ਜੇਗਾ। ਲਓ ਸਕਰੀਨਸ਼ਾਟ, ਜਲਦੀ ਜਲਦੀ ਸੂਟ ਬੁੱਕ ਕਰ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੈ। ਮਿਲ ਜੇਗਾ ਇਹਦੇ ਵਿੱਚ ਇਹ ਵਾਲਾ ਬਲੈਕ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ। ਲਓ ਜੀ, ਦੇਖੋ ਇਹਦੇ ਵਿੱਚ ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹੇਗੀ ਜੀ। ਬਲੈਕ ਇਹਦੇ ਨਾਲ ਹੈਗੀ ਹੈ ਜੀ ਸਲਵਾਰ। ਬਾਕੀ ਹੁਣ ਤੁਹਾਡੀ ਚੋਇਸ ਹੈ, ਜਿਵੇਂ ਦਾ ਵੀ ਪ੍ਰਿੰਟ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਦੇਖੋ, ਇਹ ਕਲਰ ਹੋ ਗਿਆ ਬਲੈਕ ਦੇ ਵਿੱਚ, ਇਹ ਵਾਲਾ ਪ੍ਰਿੰਟ ਹੈ। ਤੇ ਇੱਕ ਆਪਾਂ ਤੁਹਾਨੂੰ ਇਹਦੇ ਵਿੱਚ ਥੋੜਾ ਪਰਪਲ ਕਲਰ ਹੈ, ਉਹ ਵੀ ਬਹੁਤ ਸੋਹਣਾ ਪ੍ਰਿੰਟ ਹੈ, ਉਹ ਦਿਖਾ ਦਿੰਦੇ ਹਾਂ। ਇੱਕ ਇਹ ਰਹੇਗਾ ਜੀ, ਇਹ ਵੀ ਟੀਸਟਾ ਬ੍ਰਾਂਡ ਦਾ ਰਹੇਗਾ। ਦੇਖੋ ਬਹੁਤ ਸੋਹਣਾ ਪ੍ਰਿੰਟ ਹੈ, ਰਾਣੀ ਕਲਰ ਦੀ ਇਹਦੇ ਨਾਲ ਆਪਾਂ ਨੇ ਸਲਵਾਰ ਰੱਖੀ ਹੋਈ ਹੈ ਜੀ। ਲਓ ਜੀ, ਇਹ ਵੀ ਬਹੁਤ ਸੋਹਣਾ ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਹੈ, ਬਹੁਤ ਪਿਆਰਾ ਸੂਟ ਹੈ ਜੀ। ਦੇਖੋ, ਟਾਈ ਡਾਈ ਦੁਪੱਟਾ ਕਰਕੇ ਨਾ ਇਹਦੇ ਨਾਲ ਇਸ ਤਰ੍ਹਾਂ ਦਾ ਆਫ ਵਾਈਟ ਪਾ ਕੇ ਤੇ ਰਾਣੀ ਦਾ ਦੁਪੱਟੇ ਨਾਲ ਬਹੁਤ ਸੋਹਣੀ ਗ੍ਰੇਸ ਬਣ ਜਾਏਗੀ ਜੀ ਸੂਟ ਦੀ। ਲਓ ਸਕਰੀਨਸ਼ਾਟ, ਸੂਟ ਬੁੱਕ ਕਰ ਸਕਦੇ ਹੋ। ਕਲਰ ਆਪਣੇ ਕੋਲੇ ਦੇਖੋ, ਜਿਹੜਾ ਬਹੁਤ ਜ਼ਿਆਦਾ ਹਨਾ ਭੈਣਾਂ ਦੀ ਡਿਮਾਂਡ ਤੇ ਸੀਗਾ। ਲਓ ਇਹ ਵਾਲਾ, ਇਹ ਸਿੰਗਲ ਹੀ ਸੂਟ ਰਹਿ ਗਿਆ ਆਪਣੇ ਕੋਲੇ। ਦੇਖੋ, ਜੇ ਤੁਹਾਨੂੰ ਪਸੰਦ ਹੈ। ਵੈਸੇ ਇਹ ਪ੍ਰਿੰਟ ਪਹਿਲਾਂ ਆਪਣੇ ਵੀਡੀਓ 'ਚ ਬਹੁਤ ਚੱਲੇ ਹੋਏ ਨੇ ਜੀ, ਤਾਂ ਕਰ ਜੇ ਅਸੀਂ ਤੁਹਾਨੂੰ ਇਦਾਂ ਹੀ ਸੂਟ ਦਿਖਾ ਰਹੇ ਹਾਂ ਹਨਾ। ਬਹੁਤ ਸੋਹਣੀ ਫੈਬਰਿਕ ਹੈ, ਇਹਦਾ ਤਾਂ ਕੋਈ ਲਾਂਭਾ ਵੀ ਨਹੀਂ ਆਇਆ, ਬਹੁਤ ਸੋਹਣਾ। ਦੇਖੋ ਜੀ, ਟੀਸਟਾ ਦਾ ਕੋਈ ਕਿਸੇ ਵੀ ਆਪਣੀ ਜ਼ਿੰਮੇਵਾਰੀ ਹੋਊਗੀ ਜੀ। ਅਸੀਂ ਥੋੜਾ ਰੇਟ ਕਾਸਟਲੀ ਹੋ ਜਾਏਗਾ, ਪਰ ਫੈਬਰਿਕ ਬਹੁਤ ਵਧੀਆ ਦਿੰਦੇ ਆ। ਉਹਦੇ ਵਿੱਚ ਕੋਈ ਵੀ ਜਦੋਂ ਕਸਟਮਰ ਕੋਲੇ ਸੂਟ ਜਾਂਦਾ ਨਾ, ਮਨ ਖੁਸ਼ ਹੋ ਜਾਂਦਾ ਉਹਨਾਂ ਦਾ ਦੇਖ ਕੇ। ਪਹਿਲਾਂ ਤਾਂ ਲੱਗਦਾ ਵੀ ਥੋੜਾ ਮਹਿੰਗਾ, ਕਿਤੇ ਖਰਾਬ ਨਾ ਹੋ ਜੇ, ਸੂਟ ਪਹੁੰਚਣ ਤੇ ਪਤਾ ਲੱਗ ਜਾਂਦਾ। ਦੇਖੋ ਜੀ, ਇਹ ਹੈਗਾ ਰਸਟ ਕਲਰ ਇਸ ਤਰ੍ਹਾਂ ਦਾ। ਤੁਹਾਨੂੰ ਇਹ ਵਾਲਾ ਮਿਲ ਜੇਗਾ ਜੀ ਇਸ ਤਰ੍ਹਾਂ ਦੀ। ਇਹਦੇ ਵਿੱਚ ਪਰਪਲ ਹੈਗੀ ਹੈ ਸ਼ਰਟ ਮੈਚਿੰਗ ਤੇ ਆਫ ਵਾਈਟ ਦੀ ਹੈਗੀ ਹੈ ਜੀ ਸਲਵਾਰ। ਦੇਖੋ, ਲਓ ਸਕਰੀਨਸ਼ਾਟ। ਅੱਜ ਵਾਲੇ ਪ੍ਰਿੰਟ ਸਾਰੇ ਅਲੱਗ-ਅਲੱਗ ਨੇ, ਬਹੁਤ ਸੋਹਣੀ ਨਵੀਂ ਫੈਬਰਿਕ ਹੈ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਮੈਸੇਜ ਕਰ ਸਕਦੇ ਹੋ ਤੁਸੀਂ। ਲਓ ਜੀ, ਚਲੋ ਜੀ, ਮੈਂ ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ। ਬਹੁਤ ਸੋਹਣੇ ਪ੍ਰਿੰਟ ਨੇ, ਅਲੱਗ-ਅਲੱਗ ਪ੍ਰਿੰਟ ਨੇ, ਬਹੁਤ ਸੋਹਣੀ ਫੈਬਰਿਕ ਹੈ। ਟੀਸਟਾ ਬ੍ਰਾਂਡ ਤਾਂ ਸਾਨੂੰ ਕੋਈ ਹੈ ਨਾ ਉਹਦੇ ਵਿੱਚ ਸ਼ੱਕ ਹੀ ਨਹੀਂ ਹੈਗੀ। ਬਸ ਅਸੀਂ ਬ੍ਰਾਂਡ ਦੱਸ ਦੇਣਾ ਜੀ, ਉਹ ਭੈਣਾਂ ਨੂੰ ਪਤਾ ਹੀ ਹੈ ਜਿਹੜੀਆਂ ਨੂੰ। ਜਿਨ੍ਹਾਂ ਨੂੰ ਨਹੀਂ ਪਤਾ, ਉਹ ਵੀ ਇੱਕ ਇੱਕ ਸਿੰਗਲ ਸੂਟ ਲੈ ਕੇ ਦੇਖੋ ਜੀ ਟੀਸਟਾ ਬ੍ਰਾਂਡ ਦਾ, ਫਿਰ ਤੁਹਾਨੂੰ ਵੀ ਪਤਾ ਲੱਗ ਜਾਏਗਾ। ਇੰਨੀ ਕੁ ਲਾਈਟ weight fabric ਹੁੰਦੀ ਹੈ, ਗਰਮੀ ਦੇ ਵਿੱਚ ਵੀ ਆਪਾਂ ਨੂੰ ਲਾਈਨਿੰਗ ਵਾਲਾ ਸੂਟ ਪਾ ਕੇ ਬਿਲਕੁਲ ਵੀ ਐ ਫੀਲ ਨਹੀਂ ਹੁੰਦਾ ਵੀ ਆਪਾਂ ਲਾਈਨਿੰਗ ਵਾਲਾ ਸੂਟ ਪਾ ਰੱਖਿਆ। ਬਹੁਤ ਸੋਹਣੀ ਹੈਗੀ ਹੈ ਜਿਹੜੀ ਟੀਸਟਾ ਬ੍ਰਾਂਡ ਦੀ ਹੈਗੀ ਹੈ ਕੁਆਲਿਟੀ ਹੈ। ਬਾਕੀ ਸਾਰੀਆਂ ਭੈਣਾਂ ਮੇਰੀਆਂ ਜਾਣਦੀਆਂ ਨੇ ਜਿਨ੍ਹਾਂ ਨੇ ਪਹਿਨੇ ਹੋਏ ਨੇ, ਜਿਨ੍ਹਾਂ ਨੇ ਨਹੀਂ ਪਹਿਨੇ ਉਹ ਵੀ ਇੱਕ ਵਾਰ ਟਰਾਈ ਕਰਕੇ ਦੇਖੋ ਜੀ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ ਜੀ, thank you ਸਾਰਿਆਂ ਦਾ ਮੈਨੂੰ ਦੋਨੇ ਚੈਨਲਾਂ ਤੇ ਇੰਨਾ ਕੁ ਵਧੀਆ ਰਿਸਪੌਂਸ ਦੇਣ ਲਈ, ਇੰਨਾ ਵਧੀਆ ਪਿਆਰ ਮਿਲਣ ਲਈ। ਤੇ ਮੈਂ ਸੋਚ ਵੀ ਨਹੀਂ ਸਕਦੀ ਸੀ ਹਨਾ ਵੀ ਮੇਰੇ ਨਾਲ ਇੰਨੇ ਮੇਰੇ ਵਿਊਅਰਸ ਜੁੜ ਜਾਣਗੇ। ਤੇ ਚਲੋ ਜੀ, ਪ੍ਰਮਾਤਮਾ ਦੀ ਕਿਰਪਾ ਤੇ ਤੁਹਾਡੀ ਮਿਹਰਬਾਨੀ ਹੈ, ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਜੀ। ਅੱਗੇ ਹੋਰ ਭੈਣ ਭਾਈਆਂ ਨੂੰ ਵੀ ਜੋੜੋ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।